ਸਾਰੇ ਆਏ ਪ੍ਰੈਸ ਦੇ ਮੇਰਾ ਨੂੰ ਮੇਰੀ ਪਤੇ ਗੁਰਜੀਤ ਸਿੰਘ ਦਾ ਪਤ ਜੀ ਦੇ ਪਤੇ ਹੋਰ ਸਭ ਨੂੰ ਨਮਸਤੇ ਮੈਂ ਆਪਣੀ ਪ੍ਰੈਸ ਕਾਨਫਰੰਸੋਂ से आर्या सी आजे ਤੇ ਮੈਨੂੰ ਸ੍ਰੀ ਸਾਹਿਬ ਨੇ ਦੱਸਿਆ ਕਿ ਇੱਕ ਬੜੀ ਅਕੋਰਜੈਂਸੀਡੈਂਟਕ ਮੰਦਪਾ ਐਕਸੀਡੈਂਟ ਉਜਾਨੇ ਸ਼ਹਿਰ ਚੁਨੇ ਹੋਇਆ ਕੋਈ ਘੰਟਾ ਘੰਟਾ ਪਹਿਲੇ ਉਹ ਗੱਲਾ ਇਨਸੀਡੈਂਟ ਦਰਸਾਉਂਦਾ ਹੈ ਕਿ ਪੰਜਾਬ ਦੀ ਹਾਲਾਤ ਕੀ ਨੇ ਉਹਦਾ ਵੀਡੀਓ ਮੈਨੂੰ ਭੇਜਿਆ ਉਹਨੇ ਸ਼ਾਇਦ ਤੁਹਾਡੇ ਲੋਕਾਂ ਨੇ ਧਿਆਨ ਆ ਗਿਆ ਹੋਵੇਗਾ ਇਹ ਉਜਾਨੇ ਸ਼ਹਿਰ ਦੇ ਚ ਅੰਦਰ ਦਾ ਮਕਸਦ ਉਜਾਨੇ ਸ਼ਹਿਰ ਦੇ ਚ ਸਿਵਲ ਹਸਪਤਲ ਦੇ ਸਾਹਮਣੇ ਇੱਕ ਚਲਦੀ ਰੋਡ ਤੇ ਇੱਕ ਗਹਿਮੋ ਗਾਮੀ ਵਾਲੀ ਰੋਡ ਤੇ ਕੋਈ ਸਿਵ ਸੈਨਾ ਦਾ ਕੋਈ ਘਟਕ ਹੈ ਉਹਦੇ ਸੰਦੀਕਾ ਸਾਫਰ ਨੇ ਸੰਦੀਪ ਠਾਪੜ ਬੋਲਿਆ ਕਿਹਨੂੰ ਕਹਿੰਦੇ ਨੇ ਗੋਰਾ ਜੀ ਵੀ ਕਹਿੰਦੇ ਗੋਰਾ ਵੀ ਕਹਿੰਦੇ ਉਹ ਸਕੂਟਰ ਤੇ ਸੇ ਨਾਲ ਉਹਨਾਂ ਨਾਲ ਸਕਿਉਰਟੀ ਗਾਰ ਵੀ ਨਾਲ ਹੈ ਉਹਨਾਂ ਸਕਿਉਰਟੀ ਵਾਲਾ ਵੀ ਨਾਲ ਹੈ ਔਰ ਸਕੂਟਰ ਤੇ ਘੇਰ ਕੇ ਚਾਰ ਲੋਕਾਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਹਮਲਾ ਕਰਕੇ ਫਟੜ ਕਰਕੇ ਉਹਨਾਂ ਆਪਣੇ ਉਹਨਾਂ ਤੇ ਮਾਰਤਾ ਧਰਪਾਣਾ ਚਲਾਈਆਂ ਨੇ ਗਲੇ ਤੇ ਧਰਪਾਣਾ ਚਲੀਆਂ ਨੇ ਬਾਡੀ ਪਾਰਟ ਤੇ ਹੋਰ ਜਗ੍ਹਾ ਧਰਪਾਣਾ ਚਲੀਆਂ ਨੇ ਉਹ ਥਾਪੜ ਸਾਹਿਬ ਦੀ ਕਿਸਮਤ ਅੱਛੀ ਹੈ ਕਿ ਉਹ ਪਚ ਗਏ ਤੇ ਤੇ ਇਹ ਯੂ ਕੈਨ ਸੀ ਦਿਸ ਪਾਰਟ ਨਾਓ ਇਹ ਕਿਸਮਤ ਅੱਛੀ ਕਿ ਬਚ ਗਈ ਨੇ ਨਹੀਂ ਤੇ ਉਹਨਾਂ ਨੂੰ ਕੋਈ ਕਮੀ ਜਾਂ ਕਸਰ ਛੱਡੀ ਨਹੀਂ ਗਈ ਭਗਵੰਤ ਮਾਗੀ ਸਾਡੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ ਲਾਅਨ ਆਰਡਰ ਉਹਨਾਂ ਕੋਲ ਹੈ ਪਰ ਉਹਨਾਂ ਦਾ ਫੋਕਸ ਲਾਅਨ ਆਰਡਰ ਤੇ ਨਹੀਂ ਹੈਗਾ ਉਹਨਾਂ ਦਾ ਫੋਕਸ ਹੈਗਾ ਕਿ ਮੈਂ ਕਿਦਾਂ ਜਲੰਧਰ ਵਿਖੇ ਦੀ ਇਲੈਕਸ਼ਨ ਜਿੱਤ ਲਾਵਾਂ ਜਿੱਤ ਲਾਵਾਂ ਅੱਜ ਇਹ ਦੇਖ ਲਓ ਕਿਤੋਂ ਫਟੜ ਕਰਕੇ ਉਹਨੂੰ ਛੱਡ ਕੇ ਗਏ ਨੇ ਇਹ ਕਿਸਮਤ ਅੱਛੀ ਸੀ ਉਹਨਾਂ ਦੀ ਕਿ ਉਹ ਬਚ ਗਏ ਉਹ ਵੀ ਆਪਣੇ ਸਪੋਰਟਰ ਤੇ ਨਾਲ ਉਹਨਾਂ ਜਿਹੜਾ ਸਕਿਉਰਟੀ ਮੈਨ ਸੀ ਗਨ ਮੈਨ ਸੀ ਉਹ ਵੀ ਉੱਥੋਂ ਚਲਾ ਗਿਆ ਕਿ ਦੂਜੇ ਨੇ ਸਿਰ ਤੇ ਮਰ ਦਮਾ ਗਏ ਜਿਹੜਾ ਪਹਿਲੇ ਵੀ ਤੇ ਕਿਸ਼ਤਾਂ ਸੋਇਆ ਸੀ ਜਦ ਉੱਥੇ ਵੀ ਉੱਥੇ ਸਿਕਿਉਰਟੀ ਵਾਲੇ ਸਾਰੇ ਇੱਕੋ ਗੈਪ ਹੋ ਗਏ ਸਰ ਬਾਹਰ ਜਾਇਆ ਸਰ ਛੋਰੀ ਛੋਰੀ ਏ ਵੀ ਇਦਾਂ ਇਸ ਸਾਕੀ ਤੇ ਸਕੂਟੀ ਵਾਲ ਨੂੰ ਉੱਥੇ ਨਾਲ ਸਕੂਟਰ ਦੇ ਪਿੱਛੇ ਬੈਠਾ ਕੁਬੂਲਰ ਦੇ ਪਰ ਉਹ ਟੂ-ਵਿਲਰ ਤੋਂ ਉਹ ਥੋੜਾ ਪਿੱਛੇ ਕੀਤਾ ਉਸ ਤੋਂ ਉਹ ਗਾਇਬ ਹੋ ਗਿਆ ਸੀ ਤੋ ਮਤਲਬ ਉਹਦੀ ਡਿਊਟੀ ਹੈ ਸਕੂਟੀਮੈਨ ਕੋਲ ਗਨ ਮੈਨੇਗਾ ਉਹੀ ਡਿਊਟੀ ਹੈ ਕਿਉਂ ਚਿੰਤਾ ਕਰੇ ਵੀ ਮੈਨੂੰ ਮੇਰੇ ਨਾਲ ਜਿਹਦੀ ਡਿਊਟੀ ਮੇਰੇ ਲਈ ਗਈ ਹੈ ਜਿਹਦੀ ਜਾਨ ਦੀ ਰੱਖਸ਼ ਲਈ ਰਸਤੇ ਕਿਹਾ ਗਿਆ ਹੈ ਉਹਦੀ ਚਿੰਤਾ ਕਰ ਔਰ ਉਹ ਤੋਂ ਗਾਇਬ ਹੋ ਗਿਆ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਆਗੇਗੇ पर मैं चाहवागा सली साहब जो अपने दोस्त इतने आए हैं सारे भीडियो मिल जाए जी मैं गल गलसाइज कर रहा कि सिक्योरिटी मैन उन्होंने छड़ के चला गया दिस इज द लॉ एंड ऑर्डर दिस इज सिक्योरिटी ऑफ द स्टेट और लगातार बुराइया लगातार रैनसम लगातार रहनसम कॉल्स लगा ਲਗਾਤਾਰ ਹਮਲੇ ਇਹ ਲਗਾਤਾਰ ਚੱਲ ਰਹੇ ਨੇ ਔਰ ਇੱਥੇ ਕੋਈ ਚੈੱਕ ਨਹੀਂ ਹੋ ਪਾ ਰਿਹਾ ਔਰ ਜਾਂ ਤੇ ਮਾਨ ਸਾਹਿਬ ਦੂਜੀ ਸਟੇਟ ਤੇ ਜਲਛਣੇ ਚਲੇ ਜਾਂਦੇ ਨੇ ਕਦੀ ਗੋਆ ਚਲੇ ਜਾਂਦੇ ਨੇ ਕਦੀ ਮੱਧ ਪ੍ਰਦੇਸ਼ ਜਾਂਦੇ ਨੇ ਕਦੀ ਉਤਰਾਖੰਡ ਚਲੇ ਜਾਂਦੇ ਨੇ ਬਾਕੀ ਸੇ ਇਲੈਕਸ਼ਨ ਕੈਂਪੇਨ ਕਰੇ ਜਾ ਰਹੇ ਜਾਂਦੇ ਨੇ ਔਰ ਜਦ ਪੰਜਾਬ ਵੀ ਹੈਗੇ ਨੇ ਤੇ ਉਹ ਜਲੰਧਰ ਵਿਖੇ ਜਿੱਥੇ ਬੈਠੇ ਨੇ ਇਹਦੀ ਚਿੰਤਾ ਕਰ ਰਹੇ ਕਿ ਮੈਂ देखा कि पंजाब की हालात ठीक रहे मैं इस करके आख्या कि भगवंत अच्छा तो मान जी ने जलंधर इलेक्शन अपना प्रेस्टिज का इशू बना लिया पर अच्छी गल है चलो कि उन्होंने एक मिनट करता कि मैं जलंधर ही घर ले लिया और मैं इतों ऑपरेट करागा हफ्ते शायद दो या तीन दिन आखिया मैं करा इतों रहा इतने लहंगा पर हमने बाई इलेक्शन होर भी आने कई सारे अगले दिन होर भी जेड़े सांसद जितने गए ने उन्होंने बाई इलेक्शन भी होने तो मैं भगवंत मान जी को पुषना चाहगा एक एक घर भी लोग हो गए हाउस इन ईच से कि मैं अच्छी बहुत अजीब जी है कि मुख्यमंत्री जो काम करना वो काम नहीं हो रहा है सीएम साहब को परंतु तो बाकी सब कुछ कर रहे हैं ਕਰਪਸ਼ਨ ਦੇ ਮਾਮਲੇ 'ਚ ਕੋਈ ਰੋਖ ਨਹੀਂ ਰਿਹਾ ਮਾਮਲਾ ਲੋਹਣਾਗੜ੍ਹ ਦੀ ਸਿੱਟੀ ਨੂੰ ਗੁੰਡੀ ਦਾਸਤੀ ਮੈਜ ਦੀ ਸਾਡੇ ਕੈਂਡੀਟ ਨੇ ਓਪਨਲੀ ਚੈਰਜ ਕੀਤਾ ਸੀਐਮ ਸਾਹਿਬ ਨੂੰ ਥੀਆਦਮ ਨੇ ਹਾਪਲੀਕ ਪਰਸੋਂ ਤੋਂ ਆ ਜਾਓ ਜਾਂ ਕੱਲ ਆਓ ਸਾਡਾ ਕੈਂਡੀਟ ਸਾਹਿਬ ਖਿਦਲ ਚਲੇ ਗਏ ਸਟੇਜ ਲਾਤੀ ਸੀਐਮ ਸਾਹਿਬ ਦੀ ਵੱਡੀ ਕੁਰਸੀ ਲਾਤੀ ਮਾਨਸਮਾਨ ਕਿਤਰਪੁਰਾ अपनी छोटी कुर्सी लाती वेट करते मैं ये पता लगा कि इस करके किता कल सीएम साहब आया ना माल माल क्या मेरी कुर्सी अच्छी कुर्सी क्यों नहीं लाई कुर्सी भी ठीक ठाक जिता दी साहब वाली कुर्सी नहीं कुर्सी भी लाती कहते मैं सीएम ऑफर हो ही जाता मान लोगों मान साहब थोड़ा मान आई गया होना कि मैं सीएम हाँ जय माली जी चलो मतलब ਪਰ ਹੈ ਤੇ ਉਹਦੀ ਕੁਰਸੀ ਤੇ ਨਾ ਉਹਦੀ ਆਪਣੀ ਕੁਰਸੀ ਨਾਲ ਛੋਟੀ ਜੀ ਰਾਈ ਸੀ ਤੇ ਸੀਐਮ ਸਾਹਿਬ ਆਏ ਨਾ ਹੋਂਦੋਂ ਤੋਂ ਸੰਗਤ ਲੱਭੀ ਰੋ ਜੀਗਾ ਤੇ ਉਹ ਸੀਐਮ ਸਾਹਿਬ ਆਏਗੇ ਉੱਥੇ ਉਹ ਯਾਰ ਉਹ ਹਜ਼ਾਰ ਕਰਦੇ ਰਿਹਾ ਉਹਨੇ ਕਿਹਾ ਵੀ ਆ ਜਾਓ ਫੋਨ ਵੀ ਮੈਂ ਉਹ ਦੇਖਿਆ ਵੀਡੀਓ ਉੱਥੇ ਉਹ ਫੋਨ ਵੀ ਕਰ ਰਿਆ ਸੀ ਕਿਸ਼ੇ ਉਹਨਾਂ ਦੇ ਉੱਥੇ ਫੋਨ ਚੱਕਿਆ ਜਾ ਤੇ ਉਹ ਗਨ ਹੋ ਜਾ ਤੇ ਉਹ ਜਿਹੜਾ ਵੀਡੀਓ ਹੈਗਾ ਜਿਹੜਾ ਉਹ ਮੈਸੇਜ ਹੈ ਉਹ ਉਹਨਾਂ ਨੂੰ ਉਹ ਪੈਂਦੇ ਦੇ ਦਿਨ ਪਰ ਸੀਐਮ ਸਰ ਸਰ ਕਿਹਾ ਭੜਕ ਮਾਰ ਕੇ ਰਹਿ ਗਏ ਵੱਡੀ ਜੀ फडਕ ਮਾਰੀ ਗਈ ਕੱਲ੍ਹ ਸਰ ਪਰਸੋ ਕੱਲ੍ਹ ਲਾਓ ਦਿਖ ਜਾ ਕਿੰ딴 ਦੀ ਹਾਲਤ ਆ दूसरी गल जी इंपोर्टेंट है कि कि जो पिछला पार्लियामेंटरी इलेक्शन होया उस इलेक्शन से अगर इस सीट के रिजल्ट देख ले जाए तो वीवर नंबर टू लॉस बाई ऑलमोस्ट वेरी मार्जिन ऑफ थाउजेंड फाइव हंड्रेड वोट पंद्रह सौ वोटा तो पिछे और बोकर तीजे नंबर से और काफ़ी पिछे सी ਉਨੇ ਉੱਤਨ ਸੀ ਜਦ ਕਿ ਹਾਲਾਂਕਿ ਉਹ ਕਨਫਿਊਜ਼ਨ ਤਾਂ ਹਲੇ ਵੀ ਪ੍ਰਵੇਲ ਕਰ ਰਿਹਾ ਕਿ ਆਪਸ ਵਿੱਚ ਮਿਲੇ ਜਾਂ ਆਪਸ ਵਿੱਚ ਜੇ ਕੋਈ ਆਪਸ ਵਿੱਚ ਛਾੜਗਾਠ ਵਾਲੀ ਕਨਫਿਊਜ਼ਨ ਤਾਂ ਹਲੇ ਵੀ ਹੈ ਕਿਉਂਕਿ ਚੰਨੀ ਸਾਹਿਬ ਹੁਣ ਮੈਂਬਰ ਪਾਰਲੀਮੈਂਟ ਹੋ ਗਏ ਨੇ ਚੰਨੀ ਸਾਹਿਬ ਕੋ ਜਿਹੜੇ ਲੀਡਰ ਨੇ ਮਲਕਰਜੁਨ ਖੜਗੇ ਜੀ ਉਹਦੇ ਪਾਰਲੀਮੈਂਟ ਚ ਜੇ ਤੇਜੀਰਵਾਦੀ ਸਪੋਰਟ ਕਰ ਰਹੇ ਨੇ ਉਹਦੇ ਕਹਦੇ ਕਿ ਜਿਹੜੀ ਵੱਲੋਂ ਗਲਤ ਅਰੈਸਟ ਕੀਤਾ। ਇਹ ਉਹ ਚੰਨੀ ਸਾਹ ਨੂੰ ਵੀ ਇਹਰੇ ਇੱਥੇ ਵੀ ਕਨਫਿਊਜ਼ਨ ਚੱਲ ਰਿਹਾ ਜੀ। ਕਿ ਚੰਨੀ ਸਾਹ ਨੂੰ ਵੀ ਦੱਸਣਾ ਪੈਗਾ ਕਿ ਮੈਂ ਆਪਣੇ ਵਿਰੋਧੀ ਗੱਲ ਮੰਨਾਂਗਾ ਜਾਂ ਇਲੈਕਸ਼ਨ ਲੜਾਵਾਂਗਾ। ਅਗਰ ਐਥੇ ਗੰਜਨੇ ਕੀ ਉਹ ਪ੍ਰਚਾਰੀ ਨੇ ਉਹ ਸਭ ਇਲਜ਼ਾਮ ਲਾੰਦੇ ਨੇ ਉਹ ਕਰੁੱਤੇ ਤੇ ਉੱਥੇ ਉਹ अपने लीडर का कहना मन के बोकर दे दाल चलते हैं क्लीयर करना पड़ेगा भी पोजिशन की है चंदी साहब की पार्लीमेंट कुछ होर होगी और पंजाब जाके बदल जाएगी ये भी क्लियर करनी पड़ेगी। और गल भगवंत मान जी ने भी क्लियर करनी पड़ेगी कि इन्होंने लीडर पार्लीमेंट कुछ होर करेंगे उसे इंडिया अलायंस होएगा ਇੱਥੇ ਕੁਝ ਹੋਰ ਹੋਏਗਾ ਇਹ ਗੱਲ ਵੀ ਕਲੀਅਰ ਕਰਨ ਕਿਉਂਕਿ ਜੋ ਇਸ਼ੂਸ ਐਚਓ ਚੱਕਦੇ ਨੇ ਉੱਥੇ ਵੀ ਉਹ ਇਸ਼ੂਸ ਚੱਕਣਗੇ ਨਹੀਂ ਚੱਕਣਗੇ ਜੀ ਜਿਹੜੇ ਇਹਨਾਂ ਦੇ ਬਾਕੀ ਨੂੰ ਮੰਨਦੇ ਨੇ ਉਹ ਵੀ ਉਹ ਇਸ਼ੂਸ ਚੱਕਣ ਦੇ ਨਹੀਂ ਚੱਕਣਗੇ ਜੀ ਕਿਉਂਕਿ ਉੱਥੇ ਭਾਸ਼ਾ ਤੇ ਕੁਝ ਹੋਰ ਹੈ ਜਿਹੜੇ ਨੇ ਸੰਸਦ ਬੋਲੀ ਨੇ ਉਹਨਾਂ ਸਪੀਚਿਸ ਚੈੱਕ ਕਰ ਲੋ ਉਹਨੇ ਇੱਕ ਅੱਖਰ ਵੀ ਪੰਜਾਬ ਦੀ ਰੋਡ ਨਾ ਰੋਡ ਬਾਰੇ ਇੱਕ ਅੱਖਰ ਨਹੀਂ ਬੋਲੇ ਹਾਲਕ ਪੰਜਾਬੀ ਰੋਡ ਨੂੰ ਦਿਖਾ ਹਾਲ ਖਰਾਬ ਹੈ ਉਹਨੇ ਪੰਜਾਬ ਵਿੱਚ ਡਰਗ ਦੀ ਕੀ ਹਾਲ ਹੈ ਉਹਦੇ ਬਾਰੇ ਇੱਕ ਅੱਖਰ ਨਹੀਂ ਬੋਲੇ ਉੱਥੇ ਪੰਜਾਬ ਵਿੱਚ ਕਿੰਦਾ ਗੁਰਾਈਆਂ ਔਰ ਰੈਂਸਮ ਦਿੱਤੇ ਜਾ ਰਹੇ ਉਹਦੇ ਬਾਰੇ ਕੋਈ ਅੱਖਰ ਨਹੀਂ ਬੋਲੇ ਉੱਥੇ ਉੱਥੇ ਆਪਸ ਵਿੱਚ ਦਲਵਖੜੀ ਨੇ ਇੱਥੇ ਸਾਹਮਣੇ ਨੇ ਇਹ ਗੱਲ ਵੀ ਕਲੀਅਰ ਹੁੰਦੀ ਲੋੜ ਹੈ ਕਿ ਪੋਜੀਸ਼ਨ ਕੀ ਹੈ ਔਰ ਕਿਤਰੇ ਮਿਕ ਕਿਤਰੇ ਫਿਕਸ ਮੈਚ ਨਹੀਂ ਚਾਹਦੇ ਕਿਤਰੇ ਕਿ ਜੋ ਵੀ ਜਿੱਥੇ ਅਲਟੀਮੇਟਲੀ ਅਸੀਂ ਉੱਥੇ ਤੇ ਇੱਕ ਹੋਏ ਗਏ ਆ ਅਸੀਂ ਭਾਜਪਾ ਨੂੰ ਪਿੱਛੇ ਕਰ ਦਈਏ ਅਸੀਂ ਆਪਸ ਵਿੱਚ ਮਿਲ ਜੁਲ ਕੇ ਜੋ ਵੀ ਜਿੱਤ ਲਾਂਗੇ ਅਸੀਂ ਉੱਥੇ ਜਾ ਕੇ ਇੱਕੋ ਕਰਾਂਗੇ ਮੇਰੇ ਇਸ ਕਰਕੇ ਜਲੰਧਰ ਦੀ ਵੈਸ ਤੇ ਜਿਹੜੇ ਵੋਟਰ ਸਨ ਉਹਨਾਂ ਨੂੰ ਅਪੀਲ ਹੈ ਵੋਟ ਕਾਂਗਰਸ ਨੂੰ ਪਿਆ ਜਾਂ ਵੋਟ ਬੋਕਰ ਨੂੰ ਪਿਆ ਬੋਕਰ ਠੀਕ ਸਰਦਾ ਨਾ ਚਾੜੋ ਮਤਲਬ ਮੈਂ ਸਰੀਕ ਪੁਰਾਣਾ ਪੰਜਾਬ ਵਾਲਾ ਇਸ ਕਰਕੇ ਮੇਰੇ ਮਾਂ ਦੇ ਸਾੜੇ ਵੀ ਉਹ ਸਭ ਚੱਲਦੇ ਨੇ ਪੁਰਾਣੇ ਤੇਰੀ ਸਾੜੀ ਮਾਂ ਮਾਤਾ ਜੀ ਦੇ ਸਾੜੇ ਮਾਰਸੀਆ ਯੂਜ਼ ਕਰਦੇ ਸਨ ਤੇ ਉਹ ਜਿਹੜਾ ਵੋਟ ਜਿੱਥੇ ਪਾਸੇ ਵੀ ਪਿਆ ਸੀ ਉਹ ਕਾਂਗਰਸ ਨੂੰ ਪਿਆ ਜਾਂ ਆਮ ਆਦਮੀ ਪਾਰਟੀ ਨੂੰ ਪਿਆ ਉਹ ਦੋਨੋਂ ਵੋਟ ਅਲਟੀਮੇਟਲੀ ਇੱਕੋ ਜਗ੍ਹਾ ਜਾ ਕੇ ਜਾਣੇ ਨੇ। ਉਹ ਪੰਜਾਬ ਦੇ ਹਿੱਤ ਕਰਕੇ ਵੋਟ ਨਹੀਂ ਪਾ ਰਹੇ। ਉਹ ਦੋਨੋਂ ਜਗ੍ਹਾ ਵੋਟ ਇਹੋ ਜਿਹੇ ਨੇ ਜਿਹੜੇ ਕਿ ਪੰਜਾਬ ਦਾ ਨੁਕਸਾਨ ਕਰਨ ਵਾਲੇ ਨੇ। ਉਹ ਜਿਹਦੇ ਕਰਕੇ ਪੰਜਾਬ ਦਾ ਜਿਹੜਾ ਵਾਅਦੇ ਕਰਕੇ ਇਹਨਾਂ ਉਹ ਵਾਅਦੇ ਵੀ ਪੂਰੇ ਨਹੀਂ ਕੀਤੇ। ਮੈਂ ਉਹਨੇ ਟ੍ਰੇਨ ਹੀ ਜਾ ਰਿਹਾ ਸੀ ਤੇ ਕੁਝਨ ਜਿਹੜੇ ਸੌਰੀ ਆਨ ਜਾਣਦੇ ਕਿ ਮੀਡੀਆ ਕਰਕੇ ਰੋਕੀ ਜਾਂਦੇ ਨੇ। ਦੋ ਊਮਨ ਹੋ ਕੇਮ ਟੂ ਮੀ ਕੋਚਨ ਸੀਟਾ ਚ ਪਿੱਛੇ ਝੜ ਕੇ ਬੈਠੇ ਸਨ ਪੈਂਦੀ ਤੇ ਕਹਿੰਦੇ ਤੁਸੀਂ ਕੀ ਕਰਨ ਜਾ ਰਹੇ ਪੰਜਾਬ ਜਨਤਾ ਮੈਂ ਖੈਦ ਇੱਕ ਪ੍ਰੈਸ ਕਾਨਫਰੈਂਸ ਹੈ ਗਈ ਹੈ ਨਾ ਮੀਟਿੰਗਸ ਨੇ ਕਹਿੰਦੇ ਬਾਕੀ ਛੱਡੋ ਜਿਹੜੀ ਗੱਲ ਕੁਝ ਕਹਿੰਦੇ ਜਲਦੀ ਦੇਂਦੇ ਹੋ ਦਿੱਲੀ ਐ ਮੈਂ ਪ੍ਰੋਮਿਸ ਕੀਤਾ ਸੀ ਕਿ 1000 ਰੁਪਏ ਸ਼ੁਰੂ ਕਰਨ ਲੱਗੇ ਹਰ ਭੈਣ ਨੂੰ 1000 ਰੁਪਏ ਮਿਲੇਗਾ ਕਹਿੰਦੇ ਪਹਿਲੇ ਇਹ ਪੁੱਛਣ ਕਿ ਜਿਹੜਾ 28000 ਰੁਪਏ ਡੂ ਹੋ ਗਿਆ ਉਹ ਕਦ ਮਿਲੇਗਾ ਅੱਜ ਮੇਰੇ ਖਰ 28 ਦਿਨ ਹੋ ਗਏ ਸਰਕਾਰ ਨੂੰ ਕਿ 28 ਹਰਪੇ ਤੇ ਵੀ ਹੋ ਗਿਆ 28 ਹਰ ਤੇ 2000 ਰੁਪਏ ਬਿਆਨ ਕੀ 30000 ਰੁਪਏ ਦਾ ਬੰਦਾ ਨਾ ਪਹਿਲਾਂ 30000 ਰੁਪਏ ਦਾ ਵਾਦਾ ਪੂਰਾ ਨਹੀਂ ਕੀਤਾ ਮੈਂ ਨਹੀਂ ਵੇਖਿਆ ਕਿ ਕਾਂਗਰਸ ਦੇ ਮੈਂ ਕੋਈ ਫੋਲੋ ਕਰਦਾ ਸਾਰਾ ਮੀਡੀਆ ਪੰਜਾਬ ਦਾ ਜੋ ਛੱਬਦਾ ਹੈ ਜੰंडीगढ़ ਚ ਮੈਂ ਨਹੀਂ ਵੇਖਿਆ ਕਿ ਕਿਸੇ ਪੰਜਾਬ ਦੇ ਲੀਡਰ ਨੇ ਚੰਦੀ ਜੀ ਨੇ ਜਾਂ ਕਿਸੇ ਹੋਰ ਨੇ ਉਹ 30000 ਰੁਪਏ ਹਰ ਮਹੀਨਾ ਤੋਂ ਮੰਗਿਆ ਹੈ ਉਹ ਦੇਖੇ ਜਾਓ ਉਕਮੀਤ ਆਦਿ ਤੇ ਬੜਾ ਕਲੀਅਰ ਹੈ ਕਿ ਇਹ ਆਪਸ ਵਿੱਚ ਮਿਲਨੇ ਉਹ ਕੰਦਾ ਤੂੰ ਜਿੱਤੇ ਜਾਂ ਮੈਂ ਜਿੱਤਾਂ ਗੱਲ ਇੱਕੋ ਅਸੀਂ ਦੋਨੋਂ ਨੇ ਜਿੱਤ ਕੇ ਜਾ ਕੇ ਇੱਕੋ ਘਰੇ ਰਹਿਣਾ ਇੰਡੀਆ ਲਾਈਨ ਵਿੱਚ ਰਹਿਣਾ। ਉਹ ਅਸੀਂ ਆਪਸ ਵਿੱਚ ਗੱਲਬਾਤ ਵੀ ਕਰਦੇ ਰਹਾਂਗੇ ਆਪਾਂ ਲੜਦੇ ਵੀ ਰਹਾਂਗੇ ਤੇ ਨਵਾਂ ਤਸਵੀਰ ਵੀ ਕਰਦੇ ਰਹਾਂਗੇ ਪਰ ਆਪਸ ਵਿੱਚ ਇੱਕ ਸਾਰਾ ਮੇਲ ਇੱਕੋ ਜਾ ਰਹੇਗਾ। ਇੱਕ ਗੱਲ ਹੋਰ ਮੈਂ ਮਾਨ ਸਾਹਿਬ ਦੇ ਮੂੰਹ ਤੋਂ ਸੁਣੀ ਕਿ ਉਹ बार-बार ਵੀਡੀਓ ਦੇਖਿਆ ਕਹਿੰਦੇ ਨੇ ਕਿ ਸਾਡੇ ਕੰਨ ਨੂੰ ਜਿਤਾ ਦਿਓ ਇਹਦੀ ਚਿੰਤਾ ਮੈਂ ਕਰ ਲਾਂਗਾ ਅੱਗੇ ਕੁਝ ਹੋਰ ਸ਼ਬਦ ਸਮਝ ਨਹੀਂ ਆ ਗਏ ਪਰ ਮੈਂ ਚਿੰਤਾ ਕਰਾਂਗਾ ਮੇਰਾ ਰਿਕਵੈਸਟ ਹੈ ਮਾਨ ਸਾਹਿਬ ਨੂੰ हालांकि वादे पर कोई विश्वास नहीं है किसी को तो तुम कह देंगे पर वादे में विश्वास नहीं है गाड़ी और ना कोई गल होने वाली है क्योंकि जो सर्वे जो फीडबैक मेरे को तो आया है जो मैं सर्वे देखे ने बीजेपी इज फार हैड दैन कांग्रेस एंड आम आदमी पार्टी से नंबर थ्री टूडे पर फिर भी अब थोड़ा मन साफ है मान साहब तुम तो कहो ना कि मैं ਡਿਪਟੀ ਸੀਐਮ ਬਣਾਵਾਂਗਾ ਹਿੰਮਤ ਕਰੋ ਅਸੀਂ ਤੇ ਚੁੰਨੀlal ਭਗਤ ਜੀ ਨੂੰ ਮਾਨ ਸਮਾਨ ਦੇ ਕੇ ਲੀਡਰ ਆਫ ਦਾ ਪਾਰਟੀ ਬਣਾਇਆ ਸੀ ਜਿਹੜਾ ਸਭ ਤੋਂ ਵੱਡਾ ਉਦਦਾ ਸਾਡੇ ਕੋਲ ਹੈਗਾ ਸੀ ਪਾਰਟੀ ਕੋਲ ਬੀਜੇਪੀ ਕੋਲ ਉਥੇ ਸਭ ਤੋਂ ਵੱਡਾ ਉਦਦਾ ਬੀਜੇ ਸੀ ਲੀਡਰ ਦਾ ਪਾਰਟੀ ਬਣਾਨ ਦਾ ਔਰ ਕਿਰਪਾ ਕਰਕੇ ਸਵਾਲ ਮਾਰਨਾ ਕਿ ਜੇ ਕਿਤੇ ਕਿਸੇ YouTube ਤੇ ਕਿਤੇ ਮਿਲ ਜਾਏਗਾ ਮੈਂ ਉਥੇ ਦੇ ਪੁੱਛ ਕੇ ਆਇਆ ਸੀ ਪਰ ਮੈਂ ਕਿਹਾ ਕਿ ਗਿਆ ਸੀ ਕਿ ਅਸੀਂ ਭਗਤ ਜੀ ਨੂੰ ਸਭ ਤੋਂ ਵੱਡਾ ਹੁੰਦਾ ਦਵਾਂਗੇ ਆਪਣੀ ਪਾਰਟੀ ਦਾ ਐ ਇਹ ਸਾਡੀ ਪਾਰਟੀ ਨੂੰ ਲੀਡ ਕਰਨਗੇ ਪਰ ਅੱਜ ਨਹੀਂ ਕਰ ਸਕਦੇ ਕਾ ਮੇਰਾ ਚੈਲੰਜ ਵਿਕਾ ਕਰਨ ਕਰਨ ਕੋਸ਼ਣਾ ਕਰਨ ਕਿ ਮੈਂ ਡਿਪਟੀ ਸੀਐਮ ਬਣਾਵਾਂਗਾ ਅਸੀਂ ਤੇ ਭਗਤ ਜੀ ਦਾ ਰਿਗਾਰਡ ਕਰਦੇ ਕੀਤਾ ਚੁਨੀ ਦਾ ਭਗਤ ਜੀ ਦਾ ਕਿ ਚੁਨੀ ਦਾ ਭਗਤ ਜੀ ਦਾ ਪੂਰਾ ਮਾਨ ਸਨਮਾਨ ਕਰਦੇ ਸਮਾਜ ਦਾ ਮਾਨ ਸਨਮਾਨ ਕਰਦੇ ਸੀ ਕੀਤਾ ਪਰ ਇਹ ਵੱਡੀ ਵੱਡੀ ਕਿੰਗਾ ਮਾਰਛਾ ਤੇ ਗੱਲ ਨਹੀਂ ਕਰ ਸਕਦੇ ਕਰਨਾਂ ਹਾਂ ਤੇ ਕਰਨ ਨਹੀਂ ਕਰਦੇ ਵਾਅਦੇ ਵੀ ਨਹੀਂ ਕਰ ਸਕਦੇ ਚੋਕੀ ਕਿਉਂਕਿ ਇਹਨੂੰ ਪਤਾ ਹੈ ਕਿ ਅਸੀਂ ਜਿੱਤ ਨਹੀਂ ਵੀ ਡੀਡ ਤੇ ਅਸੀਂ ਆਹ ਵਾਪਸ ਕਰ ਰਹੇ ਹਾਂ ਨੰਬਰ 2 ਤੇ ਕਾਂਗਰਸ ਹੈ 756 ਅਰ ਨੰਬਰ ਬੁਰੇ ਨੰਬਰ ਤੇ ਤੇ ਬੋਕਰ ਹੈ ਪਰ ਜਿਹੜੀ ਮੂਲ ਗੱਲ ਹੈ ਪਿਛਲੇ 28 ਮਹੀਨਿਆਂ ਚ ਜਾਂ ਪਿਛਲੇ 2.5 ਸਾਲਾਂ ਵਿੱਚ ਹੋਣ ਜਾ ਰਹੇ ਨੇ लॉन्स की हालत खराब है ड्रग्स का बुरा हाल है ड्रग्स का के बुरा हाल है आप ने, मैं आप ने। और सारा का सारा फोकस डिवेलपमेंट वाल नहीं है पंजाब का फोकस किस वाल है कि अदा इथों तो पैसा सैफोन ऑफ करिए इतों पैसा कभीिए और कितना जाके स्टेट की लड़िए इस करके माध्यम से मैं अपील कर रहा जलंधर ਵਿਅਕਤੀ ਮੋਟਰਸ ਨੂੰ ਕਿ ਕਿਰਪਾ ਕਰਕੇ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਵੋਟ ਪਾ ਕੇ ਆਪਣਾ ਵੋਟ ਨਾ ਖਰਾਬ ਕਰਨਾ ਬੀਜੇਪੀ ਨੂੰ ਵੋਟ ਪਾਓ ਜਿੱਤਾਂ ਚੁੰਨੀ ਲਾਉਣ ਦੀ ਗੱਲ ਕੀਤੀ ਐਸਲੋ ਬੀਜੇਪੀ ਕਿਹਨੇ ਆਵਾਜ਼ ਪਾਈ ਜੀ ਉਹ ਮੇਰੇ ਖਿਆਲ ਇੱਕ ਇੱਕ ਤੋਂ ਬਾਅਦ ਆਦਮੀ ਰਿਟਾਇਰ ਹੋ ਜਾਂਦੇ ਨੇ ਜੀ ਤੇ ਉਹ ਔਰ ਸਾਢੇ 6 ਫਲ ਮੋਟੀ ਕਰਨ ਗਈ ਜਾਂਦੇ ਇੱਕ ਵਾਰ ਸੋਚੋ ਹਮੇਸ਼ਾ ਸੋਚੋ ਮਹਾਰਾਜ ਜੀ ਤੁਹਾਡੀ ਵੀਡੀਓ ਚਲੋ ਮੈਂ ਮੋਟਰਾਂ ਵੀ ਮੈਂ ਦੀ ਪਾਰਟੀ ਹਰ ਹਰ ਇੱਕੋ ਗੱਲ ਇੱਕੋ ਗੱਲ ਤੇ ਜਾਂ ਗੱਲ ਕਰ ਲੈਣੇ ਉਹਦੇ ਬਾਅਦ ਮੈਂ ਬਲੋ ਇੱਕ ਵੀਡੀਓ ਵੀ ਮੈਂ ਸੁਣੀ ਫਿਰ ਮੈਂ ਸੁਣੀ ਸਰ ਮੈਂ ਇੱਕੋ ਗੱਲ ਸਮਝ ਉਹਨੇ ਗੱਲ ਆ ਲਈ ਸਰ ਉਹਨੂੰ ਪੁੱਛੋ ਕਿ ਜੋ ਮਾਨਸਮਾਨ ਬੀਜੇਪੀ ਨੇ ਦਿੱਤਾ ਉਹਨਾਂ ਨੂੰ ਬਰਾਦਰੀ ਨੂੰ ਸਮਾਜ ਨੂੰ ਲੀਡਰ ਹੋ ਦਾ ਪਾਰਟੀ ਬਣਾਇਆ ਸਭ ਤੋਂ ਵੱਡਾ ਉਹਦਾ ਉਹ ਸੰਤਾ ਸਿੰਘ ਸਾਡੇ ਕੋਲ ਅਸੀਂ ਉਹ ਦਿੱਤਾ ਸੀ ਨਾ ਉਹਨੂੰ ਯਾਦ ਕਰਨਾ ਚਾਹੀਦਾ ਉਹਨਾਂ ਨੂੰ ਉਹ ਯਾਦ ਰਹਿਣਾ ਚਾਹੀਦਾ ਉਹ ਉਹ ਜਾਂ ਉਹਦਾ ਕਮਿਟ ਕਰਾ ਦੇ ਬੋਕਰ ਵਾਲਿਆਂ ਨੂੰ ਮਾਨਸਾ ਕਰੋ ਕਿ ਮੈਂ ਲੀਡਰ ਦਾ ਪਾਰਟੀ ਮੈਂ ਹਟ ਜਾਵਾਂਗਾ ਲੀਡਰ ਦਾ ਪਾਰਟੀ ਮੈਂ ਮੰਜਬਾ ਕਤੂ ਬਣਾਉਂਗਾ ਠੀਕ ਨਾ ਅਸੀਂ ਤੇ ਬਣਾਇਆ ਸੀ ਨਾ ਅਸੀਂ ਵਾਦਾ ਕਰਕੇ ਗਿਆ ਸੀ ਮੈਂ ਉਹ ਅਸੀਂ ਬਣਵਾਇਆ ਸੀ ਕਿਮਤ ਕਰਕੇ ਬਣਾਇਆ ਸੀ ਉਹ ਵਾਦਾ ਕਰ लो उसको मान करो कि मैं नहीं रहागा जी हिम्मत कर ना जी इस करके ठीक है बेटे करके उन्होंने प्रेसर होगा मैं नहीं मनता कि ना होएगा परंतु मैंने पता है चूनी राहुल भगत जी मनो बीजेपी के नाल ने मनो जब वो फाइनली उंगल दबाने जाऊंगे कितने उंगल दबेगी मैंने पता कितने दबेगी उंगल ਉਹ ਅਸਲੀ ਕਾਂਗਰਸ ਦਾ ਤਖਸਾਲੀ ਕੌਂਡਿਡੇਟ ਹੈ ਜਿਹੜੇ ਆਮ ਆਦਮੀ ਪਾਰਟੀ ਉਹ ਬੀਜੇਪੀ ਦਾ ਕੌਂਡਿਡੇਟ ਨੇ ਉਹ ਦਲਬਧ ਨੂੰ ਹੋਣੇ ਕੱਟ ਕੇ ਸਰ ਗੱਲ ਕੌਂਡਿਡੇਟ ਦੀ ਗੱਲ ਨਹੀਂ ਕੀਤੀ ਗੱਲ ਹੈ ਕਿ ਚੰਨੀ ਸਾਹਿਬ ਰੋਧਨ ਕਰਨਾ ਹੈ ਪੰਜਾਬ ਨੂੰ ਸੀਟ ਤੇ ਵੀ ਚੰਨੀ ਸਾਹਿਬ ਬੈਠੇ ਨੇ ਪਾਰਲੀਮੈਂਟ ਕੀ ਕਹਿ ਰਹੇ ਨੇ ਉੱਥੇ ਕੀ ਕਹਿ ਰਹੇ ਨੇ ਗੱਲ ਹੋਏਗੀ ਕਿ ਇਡਿਓਲੋਜੀ ਕੀ ਕਹਿ ਰਹੇ ਨੇ ਆਪਣੀ ਗੱਲ ਕੀ ਕਹਿ ਰਹੇ ਨੇ ਉੱਥੇ ਜਾ ਕੇ ਤੇ ਕੰਜਨੀ ਨਹੀਂ ਨਹੀਂ ਅਸੀਂ ਇਕੱਠੇ ਆਂ ਉੱਥੇ ਅੱਖਰ ਨਹੀਂ ਕਰਦੇ ਪੰਜਾਬ ਬਾਰੇ ਉਥੇ ਕੇਜਰੀਵਾਲ ਦਾ ਸਮਰਥਨ ਕਰ ਰਹੇ ਨੇ ਉਥੇ ਕੇਜਰੀਵਾਲ ਨੂੰ ਸਪੋਰਟ ਕਰ ਰਹੇ ਨੇ ਮੈਂ ਛੱਡ ਲਾ ਕੇ ਕਹਿੰਦਾ ਜੀ ਚੰਦੀ ਸਾਹਿਬ ਨੂੰ ਕੋ ਮੇਰੇ ਚਿਹਰੇ ਸੁਕਾ ਕੇ ਜਿੰਦ ਤੱਕ ਵੈਸੇ ਪਾਛਦਨ ਕਿ ਅਸੀਂ ਜਿਹੜਾ ਕੇਜਰੀਵਾਲ ਦੇ ਖਿਲਾਫ ਐਕਸ਼ਨ ਆ ਉਹਦੇ ਖਿਲਾਫ ਆ ਕਿਹਦੇ ਨੇ ਇੱਥੇ ਕੋਈ ਕਿ ਜਿਹੜਾ ਕੇਜਰੀਵਾਲ ਨੂੰ ਜਿਹੜਾ ਅਰੈਸਟ ਕੀਤਾ ਗਿਆ ਜਿਹਨਾਂ ਉੱਤੇ ਮੁਕੱਦਮਾ ਚੱਲਿਆ ਅਸੀਂ ਉਹਦੇ ਖਿਲਾਫ ਆ ਜੋ ਗੱਲ ਉੱਥੇ ਕਰ ਰਹੇ ਉੱਥੇ ਗੱਲ ਕਰਨ ਨਾ

ਸਭ ਕੱਲ ਸ਼ੀਤੂ ਰਾਮ ਰਾਓ ਵੱਲੋਂ ਪੈਂਡਰੈਕ ਦਿਖਾਈ ਗਈ ਹੈ। ਉਹ ਜਨਤਾ ਦੀ ਸੁਰੱਖਿਆ ਬਾਰੇ ਜਾਨਣਾ ਚਾਹੁੰਦਾ ਕਿ ਅਗਰ ਪੈਂਡਰੈਕ ਛੇ ਜੀ ਉਹ ਜਨਤਾ ਕਿਉਂ ਨਹੀਂ ਕਰੇ ਉਹ ਕਹਿ ਰਹੇ ਨੇ ਜਨਤਾ ਤਰਾਂ ਚੰਨੀ ਸਾਹਿਬ ਕਹਿ ਰਹੇ ਨੇ ਕਿ ਅਗਰ ਉਹਨਾਂ ਤੋਂ ਜਨਤਾ ਦੀ ਹਸਮੋ ਲਿਆ ਕੇ ਦੋ ਅਸੀਂ ਕਰ ਦਿੰਦੇ ਹਾਂ ਇਹਨੇ ਬੀਜੇਪੀ ਚੰਨੀ ਸਾਹਿਬ ਨੂੰ ਕੋਈ ਅਮਰ ਗੱਲ ਸਮਝਾਏ ਚੰਨੀ ਸਾਹਿਬ ਨੂੰ ਕੋਈ ਫੋਨ ਖੜਗੇ ਸਾਹਿਬ ਨੂੰ ਕਰਨ ਖੜਗੇ ਸਾਹਿਬ ਭਗਵਾਨ ਮਾਨ ਨੂੰ ਫੋਨ ਕਰਦੇ ਆਪਸ ਵਿੱਚ ਕੋਈ ਨਹੀਂ ਨਾ ਖੜਗੇ ਕੋਈ ਚੰਨੀ ਸਾਹਿਬ ਜੀ ਦੇ ਭਗਵਾਨ ਮਾਨ ਸਿਆ ਸੁਣੇਗਾ ਨਹੀਂ ਖੜਗੇ ਦਾ ਤੁਨ ਨਾ ਖੜਕੇ ਖੜਕੇ ਸਾਥ ਟੋ ਸੋਨੀਆ ਗਾਂਧੀ ਨੂੰ ਕਰਦੇ ਕੋਈ ਮਾਨਸਾਗ ਗਿਆ ਸੀ ਨਾ ਉਥੇ ਸੋਨੀਆ ਗਾਂਧੀ ਦੇ ਪੈਰ ਫੜਦੇ ਸਨ ਉਥੇ ਜੈਲੀ ਹੋਈ ਸੀ ਰਾਮਲੀਲਾ ਮੈਦਾਨ ਸਾਡੇ ਤੇ ਉਥੇ ਭਗਵੰਦ ਮਾਨ ਜੀ ਪਹਿਰੀ ਪਹਿਰੀ ਕੋਨਾ ਕਰਦੇ ਸਨ ਉਹ ਸੋਨੀਆ ਗਾਂਧੀ ਜੀ ਫੋਨ ਕਰਦੇ ਨੇ ਇੱਕ ਭਗਵੰਦ ਮਾਨ ਨੂੰ ਕਿ ਆ ਤੂੰ ਜਾ ਕੇ ਲੈ ਕਿਉਂ ਨਹੀਂ ਲੈ ਰਿਹਾ ਉਹ ਇੱਥੇ ਇੱਕ ਇੱਥੇ ਕਹਿਣ ਦੀ ਜਗ੍ਹਾ ਸੋਨੀਆ ਗਾਂਧੀ ਜੀ ਕੋਲ ਯੂਜ਼ ਕਰਨਾ ਆਫਿਸ ਇਹ ਤਾਂ ਪਹਿਰੀ ਪਹਿਣੀ ਪਹਿਰੀ ਪੋਣਾ ਕਰਦੇ ਨੇ ਜਾ ਕੇ ਭਗਵੰਦ ਮਾਨ ਜੀ ਤੇ ਸ਼ੇਧ ਜੀ ਵੀ ਇਹ ਜੂ ਨਹੀਂ ਜਾਂਦਾ ਹੋ ਜਾਗਾ ਸਿਰ დაი ਮੰਨ ਲਓ ਹੋ ਜਾਗਾ ਕੋਈ ਕੀ ਛੁਪੇਗਾ ਨਹੀਂ ਵੇਟ ਫਾਰ ਦਾ ਰਾਈਟ ਟਾਈਮ ਅਰ ਇਲੈਕਸ਼ਨ ਤੋਂ ਪਹਿਲੇ ਇਲੈਕਸ਼ਨ ਤੋਂ ਪਹਿਲੇ ਸਰ ਸਰ ਉਹਨਾਂ ਨੇ ਕਾਲੀ ਗੱਲ ਦਿੱਤੀ ਕਿ ਇੱਕ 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 ਕਰਕੇ ਸਰ ਇੱਕ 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 ਸਰ ਇੱਕ ਹੁਣ ਤੁਹਾਡੀ ਸਰ ਇੱਧਰ ਵੀ 101 ਕਰਨਾ ਸ਼ਿਰੋਮਣੀ ਅਕਾਲੀ ਦਲ ਪੀਪੀ ਦੇ ਪ੍ਰਧਾਨ ਸਰ ਪਰਮਜੀਤ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਅਕਾਲੀ ਦਲ ਲੋਕ ਆੜ ਹੋਇਆ ਜਿਹੜੀ ਦੂਜੀ ਜਿਹੜੀ ਨਵੀਂ ਤੇਰ ਪਿਆ ਹੋਈ ਸੀ ਉਹ ਬੀਜੇਪੀ ਨਾਲ ਅਲਾਈਅੰਸ ਕਰਨਾ ਚਾਹੀਦੀ ਸੀ ਕਿਸਾ ਕਿ ਉਹਨੇ ਦੋ ਪਾਰਟੀ ਮੇਰੀ ਕਿਰਪਾ ਸਰ ਅਕਾਲੀ ਦਲ ਨੂੰ ਔਰ ਤੁਹਾਡੇ ਸਾਰੇ ਥ्रू ਓਪਨ ਰਿਕੁਐਸਟ ਕਰ ਰਹੇ ਆ ਇਹ ਝਗੜਾ ਲੀਡਰਸ਼ਿਪ ਦਾ ਘਟ ਹੈ ਇਹ ਝਗੜਾ ਇਸ ਗੱਲ ਦਾ ਬੇਸਿਕ ਜਿਹੜਾ ਝਗੜਾ ਹੈ ਇਸ ਗੱਲ ਦਾ ਹੈ ਕਿ ਉਹ ਜਿਹੜਾ ਅਜੰਡਾ ਹੈ ਉਹਨਾਂ ਕੋਲ ਅਜੰਡਾ ਨਹੀਂ ਹੈ ਗੱਲ ਦੀ ਉਹ ਕਿਸੇ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ ਮੈਨੂੰ ਨਹੀਂ ਲੱਗਦਾ ਪਿਛਲੇ ਚਿੰਚੜ ਸਾਲਾਂ ਵਿੱਚ ਕਾਰਜਦਾਨ ਨੇ ਕੋਈ ਪੰਥਕ ਮੁੱਦਾ ਲਿਆ ਹੋਵੇ ਜਾਂ ਕੋਈ ਅਜਿਹੇ ਕੰਮ ਕਿਤੇ ਜਿਹੜਾ ਪੰਥ ਵਾਸਤੇ ਹੋਵੇ मैं एक एग्जाम्पल देता जी और मेरी उन्होंने राय ने क्रिश्चन कन्वर्जन बहुत सरचे हो रहे पाबीपीसी को कहना कि एस जी पीसी एक्शन लगे एस जी पीसी मुहिम छेड़े अकाली दल एज ए पार्टी अपने आपको तो पंथक पार्टी कहेंट एजेंडा कर ਮੈਂ ਦਿੱਲੀੋਂ ਬੈਠ ਕੇ ਲਗਾਤਾਰ ਕਨਵਰਟਿੰਗ ਦਾ ਗੱਲ ਕਰਦਾ ਕਦੀ ਦੇਖਿਆ ਇਹਨਾਂ ਨੇ ਇੱਕ ਅਕਸਰ ਵੀ ਕੋਈ ਹੋਇਆ ਮਤਲਬ ਤੁਦੀ ਸਿੰਘ ਕਿ ਗੋਬਿੰਦ ਸਿੰਘ ਲੰਗਵਾਲ ਦੇ ਵੀਡੀਓ ਹੱਗੇ ਨੇ ਜਿਹੜਾ ਕਿ ਉਹ ਉਹਨਾਂ ਦੀ ਚੰਗਾਈ ਸਭਾ ਹੀ ਜਾ ਕੇ ਖਲੋਤਾ ਉੱਥੇ ਜਾ ਕੇ ਗੋਬਿੰਦ ਸਿੰਘ ਲੰਗਵਾਲ ਤੇ ਕਿਦਾਂ ਅਕਸਰ ਹੋਏਗਾ ਜੀ ਗੱਲ ਲੀਡਰਸ਼ਿਪ ਦਾ ਨਹੀਂ ਹੈਗਾ ਲੱਗਦਾ ਕਿ ਥੇ ਹਾ ਲਾਸਟ ਦੀ ਬੇਸਿਕ ਅਜੰਡਾ ਆਫ ਜਿਹੜਾ ਜਿਹੜਾ ਇੱਕ ਮੂਲ ਸੀ ਨਾ ਉਹ ਮੂਲ ਹੋ ਗਿਆ ਬੈਠੇ ਨੇ ਜਿਸ ਦਿਨ ਉਹ ਅਜੰਡਾ ਲੈ ਆਪਣੇ ਲੀਡਰ ਆਪਣੇ ਆ ਜਾਣਗੇ ਲਿਡਰ ਕੋਲ ਕੋਈ ਚਿੱਤਾਲ ਪਏਗਾ ਉਹਨੇ ਪਾਰਟੀ ਚ ਕੋਈ ਕੋਈ ਏਜੰਟਾ ਜਿਹੜਾ ਪੰਜ ਛੇ ਏਜੰਟਾ ਲੈ ਕੇ ਚੱਲੇਗਾ ਤੇ ਉਹ ਆਪਣੇ ਆਪ ਬਾਕੀ ਕੰਮ ਆਪਣੇ ਆਪ ਲੈਣੀ ਚਾਹਾਂਗੇ ਉਹ ਆਪਣੇ ਆਪ ਲੈ ਜਾਣਗੇ ਸਿਕਸ ਆਫ ਅਜ ਅਮਰਪਾਲ ਸਿੰਘ ਦੀ ਜਿਹੜਾ ਉਹ ਤੋਂ ਲੈਣੇ ਤੇ ਉਹਨਾਂ ਦੀ 10 ਜਿਹੜੀਆਂ ਕਾਨੂੰਨੀ ਤਕਰੀਰ 10 ਤੱਕ ਕਰਤੀਆਂ ਗਈਆਂ ਕਿ ਉਹ ਕੋਈ ਮੀਡੀਆ ਤੇ ਦਿੱਖ ਨਹੀਂ ਜਾ ਸਕਦੇ ਕਿਸੇ ਨੂੰ ਵੀ ਮਿਲਣਾ ਚੁਕਿਆ ਨਹੀਂ ਲੋਕਾਂ ਦੇ ਵਿੱਚ ਇਹ ਚੀਜ਼ ਹੈ ਕਿ ਉਹਨਾਂ ਦੀ ਜਿਹੜੀ ਸਭ ਤੋਂ ਵੱਡੇ ਮਾਰਚ ਦੇ ਨਾਲ ਇਲੈਕਸ਼ਨ ਵੀਡੀਓ ਚਿਪਕੇ ਗਏ ਜ Punjab ਦੇ ਵਿੱਚ ਤੇ ਉਹਨਾਂ ਨੂੰ ਕਿਉਂ ਨਹੀਂ ਲਿਹਾ ਕੀਤਾ ਜਾਂਦਾ ਕਿ ਕਿਉਂ ਨਹੀਂ ਉਹਨਾਂ ਦੀ ਐਸਐਸਐਫ ਹਟਾਈ ਕੇਟਰੀਵਲ इलेक्टेड सीएम है जी दिल्ली का हाल इस्तीफा नहीं देता उन्हें भी कि जो केसिस ने जेड़े जुडिशल प्रोसेस है वो अपनी जगह है चोन अपनी जगह है जुडिशल प्रोसेस अपनी जगह चलेगा इलेक्ट्रल प्रोसेस अपनी जगह चलेगा कल जुडिशरी तय कर, कर लेगी वो तो फैसला हो जाएगा कोई मैटर सब जुडिस इस करके मेरा भी बहुत ज्यादा बोलना नहीं बनता

द जुडिशियल प्रोसेस इज एंड टाइम ऑल दीज क्राइम्स आर वाइट कलर क्राइम्स एंड वाइट कलर ऑफ टाइम टू इन्वेस्टिगेट इवन इन मैटर ऑफ केजरीवालिंग इन पंजाब इट इज मैटर ऑफ टाइम बिकॉज कंप्लीट प्रोसेसन हू डिस क्राइम आर स्मार्ट and and the police or the the investigating agencies take their own time because they want to be very sure before they present their case in the court तो मैं आई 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 पार्लीमेंटरी इलेक्शन दर दर दसो ना की सी सर हो सर कितने वोटा तो आ रहे सी मैं क्या किसी हारे सी कितने वोटा तो सर तुसी उन्हें पांच बार ही लगा था सर मैं फिर सर पांच बार छोड़ सर मैं लास्ट सर मैं मैं 1993 इलेक्शन हारे सी ਉਸ ਤੋਂ ਅੱਛਾ ਮੈਂ 2019 ਚ ਇਲੈਕਸ਼ਨ ਜਿੱਤਿਆ ਇਹ ਉਹ ਤਾਂ ਦੁਆਰ ਇਲੈਕਸ਼ਨ ਇਹ ਥੋੜਾ ਜੀ ਸਾਤ ਤੋਂ ਲਗਾ ਸਰ ਮੇਰੀ ਰਿਕਵੈਸਟ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਉਹ ਤੁਸੀਂ ਆਪਣੀ ਗੱਲ ਕਹੀ ਜਾ ਰਹੇ ਹੋ ਜਿਹੜਾ ਇਲੈਕਸ਼ਨ ਲਾਸਟ ਪਾਰਲੀਮੈਂਟਰੀ ਇਲੈਕਸ਼ਨ ਆ ਉਹਦੇ ਜੀ ਅਸੈਂਬਲੀ ਸੈਗਮੈਂਟ ਦਾ ਰਿਜ਼ਲਟ ਦੇਖ ਲਓ ਐਂਡ ਸੀ ਵਟ ਇਸ ਗੋਇੰ ਟੂ ਹਾਪਨ ਸਰ ਕਿਨੇ ਸੋਹਣੇ ਉਹ ਸਰ ਜਿਹੜਾ ਮੰਨ ਲਓ ਕਿ ਪਾਰਲੀਮੈਂਟ ਇਲੈਕਸ਼ਨ ਹੀ ਕੁਛ ਕੁਛ ਖਿੱਚਾ ਹੋਣਾ ਨਾ ਸੀ ਇੱਕ ਮਹੀਨੇ ਚ ਐਸਾ ਲੋਕ ਰੀਡ ਕਰ ਰਹੇ ਨੇ ਕਿ ਉਹ ਆਡੀਓ ਵਾਇਰਲ ਕਿਹੜੀ ਆ ਸੰਦਰਭ ਲੋਕ ਕਿਤੇ ਜਲ ਕਿਦੋਂ ਤੱਕ ਸਮਝ ਜਲ ਸਰ ਇਲੈਕਸ਼ਨ ਤੋਂ ਪਹਿਲੇ ਇਲੈਕਸ਼ਨ ਬੋਰਡ ਪਾਸ ਤੋਂ ਪਹਿਲੇ ਸੁਣੇ ਸੀ ਥੈਂਕ ਯੂ ਥੈਂਕ ਯੂ ਵੈਰੀ ਮਚ